ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੇਰੇ ਇਲੈਕਸ਼ਨ ਸੀ, ਮੈਂ ਗਲੇ ਗਲੀ ਮੁਹੱਲਿਆਂ 'ਚ ਜਿੱਥੇ ਜਿੱਥੇ ਇਲੈਕਸ਼ਨ ਮੀਟਿੰਗ ਕਰਦਾ ਸੀ, ਦੋ ਤਿੰਨ ਮੁੱਦੇ ਇਹੋ ਜਿਹੇ ਸੀਗੇ ਜਿਹੜੇ ਸੱਤਰ ਅੱਸੀ ਪਰਸੈਂਟ ਜਗ੍ਹਾ ਹੁੰਦੇ ਹੀ ਹੁੰਦੇ, ਔਰ ਇੱਕ ਮੁੱਦਾ ਉਹਦੇ ਵਿੱਚੋਂ ਤਾਰਾਂ ਦਾ ਸੀ।
ਮੈਥੋਂ ਲੈ ਲਈ।
ਹੁਣ ਸਰਕਾਰ ਨੇ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬਣਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ, ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਇਹਨਾਂ ਨੇ ਮੌਕਾ ਦੇ ਦਿੱਤਾ, ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਾਲੇ ਟੈਂਡਰ ਲਗਾਇਆ।
ਭਾਜੀ ਪਿੱਛੇ ਰੇ ਭਾਜੀ ਪਈ।
ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ ਤੇ ਫੁਹਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਇਹਨੂੰ ਕਹਿੰਦੇ। ਕਿਉਂ ਚੀਫ ਸਾਹਿਬ?
ਹਾਂਜੀ, unit one sir, unit one.
Unit one. ਇਹਦੇ ਵਿੱਚ ਜਿੰਨੇ ਇਲਾਕੇ ਆਉਂਦੇ ਆ, ਚਾਹੇ ਗਲੀ ਮੁਹੱਲੇ ਸਾਰੇ, ਸਭ ਦੀਆਂ ਤਾਰਾਂ ਬਿਲਕੁਲ ਸਿੱਧੀਆਂ ਕਰਾਂਗੇ, ਠੀਕ ਕਰਾਂਗੇ।
ਵੀਰੇ ਤੂੰ ਉੱਪਰ ਉੱਪਰ ਕਰ ਚੁੱਕੀ ਹੈ। ਭਾਜੀ ਭਾਜੀ ਤਾਂ ਜਰਾ ਮੋਬਾਈਲ।
ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜਿਹਦੇ 'ਚ ਜੇ ਤੁਸੀਂ ਦੇਖ ਸਕੋਗੇ ਕਿ ਪਹਿਲਾਂ ਕੀ ਹਾਲ ਸੀ ਤੇ ਕਰਨ ਤੋਂ ਬਾਅਦ ਕੀ ਹਾਲ ਹੈ।
ਇੱਕ ਮਿੰਟ ਭਾਜੀ, ਲੈਣੀ ਮੈਂ ਤੋਂ। ਤੁਹਾਡਾ ਲੋਗੋ ਨੇ ਪਿੱਛੇ ਕਰ।
ਸਾਰੇ ਜਿੰਨੇ ਆ ਮੀਟਰ ਬਕਸੇ ਆ, ਜੇ ਕੋਈ ਕਿਸੇ 'ਚ ਪਾਣੀ ਜਾ ਰਿਹਾ ਹੈ ਜਾਂ ਕਿਸੇ ਸ਼ਾਰਟ ਹੁੰਦਾ, ਉਹ ਰਿਪੇਅਰ ਕਰਾਂਗੇ। ਕੋਈ ਵੀ ਪੋਲ ਸੜਕ ਦੇ ਵਿੱਚ ਆਉਂਦਾ, ਉਹਨੂੰ ਸਾਈਡ 'ਤੇ ਕਰਾਂਗੇ। ਕੋਈ ਵਾਇਰ ਇੱਦਾਂ ਸੈਗ ਕਰ ਰਹੀ ਹੈ ਜਾਂ ਕੁਛ ਹੈ, ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ, ਜਿੱਦਾਂ ਕੋਈ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ, ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ। ਉਹ ਸਾਰੇ ਕੰਮ ਅਸੀਂ ਖਤਮ ਕਰਕੇ, ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ,
ਥੱਲੇ ਕਰ
ਭਾਈ ਥੱਲੇ ਕਿੰਨਾ ਕਰਾਂ, ਥੱਲੇ ਕਿੰਨਾ ਕਰਾਂ?
ਮਤਲਬ ਕਿ ਲੱਗਣਗੇ ਵੀ ਸੋਹਣੇ ਔਰ ਫਿਰ ਫਾਲਟ ਵੀ ਘੱਟ ਪੈਣਗੇ, ਕਿਉਂਕਿ ਜਦੋਂ ਕੇਬਲਾਂ ਤਾਰਾਂ ਸੈਗ ਕਰਦੀਆਂ, ਕੋਈ ਕਿਤੇ ਜਾ ਰਹੀ, ਕੋਈ ਕਿਤੇ ਜਾ ਰਹੀ, ਤਾਂ ਫਾਲਟ ਵੀ ਜ਼ਿਆਦਾ ਪੈਂਦੇ ਆ।
ਓਏ ਮੇਰਾ ਨਜ਼ਰ ਨਹੀਂ ਆਉਂਦਾ ਪਿਆ।
ਆਪਣੇ ਘਰਾਂ ਵਿੱਚ ਬਿਜਲੀ ਦੇ ਫਾਲਟ ਵੀ ਘੱਟ ਪੈਣਗੇ, ਜਗ੍ਹਾ ਵੀ ਸੋਹਣੀ ਸੋਹਣੀ ਲੱਗੇਗੀ ਔਰ ਮਤਲਬ ਕਿ ਮੇਰੇ ਖਿਆਲ ਟਰਾਂਸਮਿਸ਼ਨ ਲਾਸਿਸ ਵੀ ਘਟਣਗੇ ਇਹਦੇ ਨਾਲ।
ਹਾਂਜੀ।
ਸਰ, ਕਈ ਜਗ੍ਹਾ ਹਾਦਸੇ ਵੀ ਅਸੀਂ ਦੇਖਿਆ ਕਿ ਤਾਰਾਂ ਜ਼ਿਆਦਾ ਹੋਣ ਕਾਰਨ ਹਾਦਸੇ ਵੀ ਵਾਪਰ ਜਾਂਦੇ ਸੀ, ਕੋਈ ਛੋਟੇ ਬੱਚੇ ਜਾਂ।
ਮੈਂ ਉਹ ਮੈਂ ਤਾਂ ਕਿਹਾ ਜੀ, ਬੱਚਿਆਂ ਨੂੰ ਬਾਹਰ ਸੈਰ ਕਰਨ ਨਹੀਂ ਜਾਣ ਦਿੰਦੇ ਕਿ ਜੀ ਕੋਈ ਤਾਰ ਨਾ ਲੱਗ ਜਾਏ, ਕੋਈ ਕੁਛ ਨਾ। ਉਹ ਸਾਰੇ ਹਾਦਸਿਆਂ ਤੋਂ ਵੀ ਬਚਾਅ ਹੋਏਗਾ, ਟਰਾਂਸਮਿਸ਼ਨ ਦੇ ਲਾਸ ਵੀ ਘਟਣਗੇ। ਮੇਰੇ ਮੇਰੇ ਹਿਸਾਬ ਨਾਲ ਬਿਜਲੀ ਦੇ ਬਿੱਲਾਂ 'ਚ ਵੀ ਉੱਨੀ ਇੱਕੀ ਦਾ ਫਰਕ ਪੈਣਾ ਚਾਹੀਦਾ। ਔਰ ਜਿਹੜਾ ਸਭ ਤੋਂ ਬੈਸਟ ਪਾਰਟ ਹੈ ਕਿ ਜਿਹੜੇ ਆ ਫਾਲਟ ਪੈ ਜਾਂਦੇ ਆ, ਬਿਜਲੀ ਚਲੇ ਜਾਂਦੀ ਗਰਮੀਆਂ 'ਚ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਨਹੀਂ ਆਉਂਦੀ, ਬੰਦੇ ਨੂੰ ਆਉਣ ਨੂੰ ਟਾਈਮ ਲੱਗਦਾ, ਉਹ ਵੀ ਬਹੁਤ ਘੱਟ ਜਾ।
ਜੀ। ਸਰ,
ਅੱਛਾ ਸਰ,
ਅ, ਸਰ ਹੁਣ ਪੂਰੇ ਲੁਧਿਆਣੇ ਦੇ ਵਿੱਚ ਕੀਤਾ ਜਾਊਗਾ ਜਾਂ ਪ- ਇਸ-
ਸਪੈਸੀਫਿਕ ਪੀਰੀਅਡ ਕਿੰਨਾ ਟਾਈਮ?
ਇਹ ਨਹੀਂ ਪੂਰੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਕੀਤਾ ਜਾਊਗਾ।
ਅੱਛਾ ਸਰ, ਇੱਕ
ਇਹ ਅਸੀਂ ਹਫਤਾ ਹੋਇਆ ਕੰਮ ਚਾਲੂ ਹੋਇਆ, ਮੈਂ ਉਹੀ ਦੇਖਣ ਆਇਆ ਸੀਗਾ।
ਹਾਂਜੀ ਹਾਂਜੀ
ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ, ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖ ਕੇ ਕਿ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ 'ਚ ਐਡ ਕਰ ਦਾਂਗੇ, ਜੇ ਕੋਈ ਫਾਲਤੂ ਕੰਮ ਆ ਉਹ ਕੱਢ ਦਾਂਗੇ। ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਬਾਕੀ ਛਿਆਸੀ ਸਬ ਡਿਵੀਜ਼ਨ ਹੈ ਪੂਰੇ ਪੰਜਾਬ 'ਚ ਸਤਾਸੀ ਹੈਗੇ, ਇੱਕ ਦਾ ਲਗਾਇਆ।
ਜੀ।
ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ ਪੰਜਾਬ ਦਾ ਟੈਂਡਰ ਹੁਣ ਇਕੱਠਾ ਲਗਾਵਾਂਗੇ।
ਅੱਛਾ ਸਰ, ਅਸੀਂ
ਸਰ, ਕਿੰਨਾ ਪੀਰੀਅਡ
ਅ, ਸਰ ਜਿੱਦਾਂ ਇੰਟਰਨੈਟ ਦੀਆਂ ਤਾਰਾਂ ਹੋ
ਸਰ
ਪਾਇਲਟ ਪ੍ਰੋਜੈਕਟ ਦਾ?
ਗਈਆਂ ਜਾਂ ਹੋਰ ਹੋ ਗਈਆਂ, ਲੋਕੀ ਆਉਂਦੇ ਸੀ ਉਹ ਵੀ ਬੰਨ ਜਾਂਦੇ ਸੀ ਪਿੱਛੇ, ਜਿਹੜੇ ਨੇ ਪ੍ਰਾਈਵੇਟ EMPLOYEE, ਉਹਨਾਂ ਨੂੰ ਵੀ ਕੋਈ ਹਦਾਇਤ?
ਇਹ ਦੇਖੋ ਜੀ, ਅਸੀਂ ਕੇਬਲ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਤਾਰਾਂ ਤਾਂ ਅਸੀਂ ਸਾਰੀਆਂ ਠੀਕ ਕਰਨੀ ਹੈ, ਜਿਹੜਾ ਬਿਜਲੀ ਬੋਰਡ ਦੇ ਨਾਲ ਲੱਗ ਕੇ ਠੀਕ ਕਰਾ ਲਓ, ਨਹੀਂ ਤਾਂ ਸਾਡੇ ਤਾਂ ਜਿਹੜੀ ਬਿਜਲੀ ਬੋਰਡ ਦੀ ਕੇਬਲ ਨਹੀਂ ਹੈਗੀ ਉਹ ਅਸੀਂ ਕੱਟ ਦਈਦੀ ਹੈ।
ਸਰ, ਡੈਡਲਾਈਨ ਕੀ ਹੈ ਇਸ ਪਾਰਟਿਕੂਲਰ ਪਾਇਲਟ ਪ੍ਰੋਜੈਕਟ ਦੀ ਤੇ ਫਰਦਰ?
ਇਹ ਪਾਇਲਟ ਪ੍ਰੋਜੈਕਟ ਦੱਸੋ ਜੀ ਠੇਕੇਦਾਰ ਸਾਹਿਬ ਕਿੰਨੀ ਦੇਰ ਲੱਗੂ, ਕਿੱਥੇ ਹੈ ਕੰਟਰੈਕਟਰ?
ਅੱਛਾ ਸਰ,
ਵੈਸੇ ਅਸੀਂ ਦੋ ਮਹੀਨੇ ਇਹਨਾਂ ਨੂੰ ਕਿਹਾ, ਦੋ ਮਹੀਨੇ ਦਾ ਟਾਈਮ
ਦੋ ਮਿੰਟ।
ਸਰ ਸਰ ਅ, ਬਾਜ਼ਾਰਾਂ ਦੇ ਵਿੱਚ ਕਾਫੀ ਗੁੰਝਲਾਂ ਵਰਗਾ ਅ,
ਦਿੱਤਾ, ਪਰ ਕੁਛ ਹਾਂਜੀ ਉਹ ਸਾਰਾ ਸਾਫ਼ ਆ। ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ।
ਜੀ, ਅ, ਕਾਫੀ ਉੱਥੇ ਅੱਗ ਅੱਗ ਵਰ- ਅ, ਅੱਗਾਂ ਵੀ ਕਾ ਜੀ।
ਆਹ ਦੇਖੋ, ਇੱਕ ਇੱਕ ਮਿੰਟ ਤੁਹਾਨੂੰ ਆ ਇਹ ਉਹੀ ਖੰਭਾ ਹੈ, ਇਹ ਪਹਿਲਾਂ ਆ ਦੇਖਿਆ, ਆ ਬਾਅਦ ਚ।
ਜੀ। ਜੀ ਜੀ ਜੀ।
ਇੱਕ ਆ ਦੇਖੋ, ਇਹ ਪਹਿਲਾਂ, ਇਹ ਬਾਅਦ ਚ, ਕਿੰਨਾ ਫਰਕ ਹੈ?
ਜੀ।
ਹਾਂਜੀ।
ਜੀ।
ਹੈ ਕਿ ਨਹੀਂ ਫਰਕ? ਆ ਦੇਖੋ, ਇਹ ਪਹਿਲਾਂ, ਇਹ ਬਾਅਦ ਚ।
ਜੀ।
ਜਿੱਦਾਂ ਗੁੜ ਮੰਡੀ, ਚੋੜ ਬਾਜ਼ਾਰ, ਉੱਧਰ ਪਾਸੇ ਇੱਦਾਂ ਬਹੁਤ ਜ਼ਿਆਦਾ ਤਾਰਾਂ
ਇਹ ਇਹ
ਆਹ ਦੇਖੋ, ਆ ਆ ਦੇਖੋ, ਆ ਬੰਦਾ ਲੱਗਿਆ ਪਹਿਲਾਂ, ਇਹ ਬਾਅਦ ਚ।
ਉਲਝਣਾਂ ਪਈਆਂ।
ਜੀ।
ਸੋ ਅਸੀਂ ਅੱਗੇ ਨਾਲ ਤਾਂ ਬਹੁਤ ਅਸੀਂ ਮਤਲਬ ਕਿ ਇੱਕ ਵੀਡੀਓ ਵੀ ਬਣਾਈ ਹੈ ਕਿ ਜੇ ਪਹਿਲਾਂ ਦਾ ਕੀ ਹੈ, ਬਾਅਦ ਚ ਕੀ ਹੈ, ਉਹ ਮੈਂ
ਸੁਧਾਰ। ਜੀ।
ਠੀਕ ਠੀਕ
ਸ਼ੇਅਰ ਵੀ ਕਰ ਦੂੰਗਾ। ਫਰਕ ਬਹੁਤ ਹੈ, ਪਰ ਅਸੀਂ ਚਾਹੁੰਦੇ ਹਾਂ ਜਿੰਨਾ ਵੱਧ ਤੋਂ ਵੱਧ ਇਹ ਚੰਗਾ ਸਾਫ ਸੁਥਰਾ ਹੋਵੇ ਅਸੀਂ ਕਰੀਏ ਔਰ ਹਰ ਪਾਸੋਂ ਇਹਦਾ ਬੈਨੀਫਿਟ ਹੋਏਗਾ ਸਾਨੂੰ।
ਜੀ। ਜੀ।
ਠੀਕ।
ਠੀਕ ਹੈ ਜੀ, thank
ਧੰਨਵਾਦ।
ਠੀਕ ਹੈ ਸਰ, thank you.
ਧੰਨ thank you.
ਧੰਨਵਾਦ।